ਹੋਰ ਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਬਹੁਤ ਬਹੁਤ ਸਵਾਗਤ ਹੈ ਜਸਵੀਰ pb ਇਕੱਤੀ turban ਤੇ। ਆਓ ਅੱਜ ਆਪਾਂ ਤੁਹਾਨੂੰ ਪਹਿਲੇ ਪੱਲੇ ਦੇ ਵਿੱਚ ਵੱਧ ਤੋਂ ਵੱਧ ਵੱਟ ਹੈ ਜਿਹੜੇ ਕਿਵੇਂ ਪਾਏ ਜਾਂਦੇ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਦੇਖੋ, ਜੁੜੋ ਜੀ ਵੀਡੀਓ ਤੇ। ਆਪਾਂ ਪੂਣੀ ਦੇ ਵਿੱਚ ਸਿੰਪਲ ਪੂਣੀ ਵਰਤੀ ਹੈ। ਪੂਣੀ ਦੇ ਦੋਨੇ ਪੱਲੇ ਹਮੇਸ਼ਾ ਥੱਲੜੀ ਸਾਈਡ ਰੱਖ ਕੇ, ਥੱਲੜੀ ਸਾਈਡ ਤੋਂ ਰੱਖਣ ਤੋਂ ਬਾਅਦ ਜਿਹਦਾ ਆਪਾਂ ਲੜ ਬਣਾਏ ਸੀ, ਪਿੰਚ ਕੀਤੇ ਸੀਗੇ ਚੁੰਡੀਆਂ ਭਰ ਭਰ ਕੇ, ਉਹਨਾਂ ਨੂੰ ਲੜਾਂ ਨੂੰ ਬਣਾਇਆ ਸੀ। ਲੜ ਬਣਾਉਣ ਤੋਂ ਬਾਅਦ ਇੱਕ ਥਾਂ ਪਿੰਚ ਕੀਤਾ। ਪਿੰਚ ਕਰਕੇ ਵੱਧ ਤੋਂ ਵੱਧ ਜਿਹੜੇ ਪਹਿਲੇ ਲ ਪੱਲੇ ਦੇ ਵਿੱਚ ਵੱਟ ਨੇ, ਵੱਧ ਤੋਂ ਵੱਧ ਬਰੀਕ ਵੱਟ ਆ, ਉਹ ਪਾ ਰਹੇ ਹਾਂ। ਦੇਖੋ, ਜਿਹੜੇ ਆਪਣੇ ਵੱਟ ਬਣਾਏ ਸੀ ਆਪਾਂ, ਉਹ ਅੰਦਰ ਚਲੇ ਗਏ। ਉਹਨਾਂ ਨੂੰ ਚੁੰਡੀਆਂ ਭਰ ਭਰ ਕੇ ਉਹਨਾਂ ਨੂੰ ਬਾਹਰ ਨੂੰ ਸੈੱਟ ਕਰ ਰਹੇ ਹਾਂ। ਸੈੱਟ ਕਰਨ ਤੋਂ ਬਾਅਦ ਜਦੋਂ ਆਪਣਾ ਪ੍ਰੋਪਰ ਲੜ ਸੈੱਟ ਹੋ ਗਿਆ, ਫਿਰ ਆਪਾਂ ਲੜ ਨੂੰ ਲਗਾਵਾਂਗੇ। ਦੇਖੋ ਜੀ, ਹੁਣ ਆਪਾਂ ਉਸੇ ਤਰ੍ਹਾਂ ਚੁੰਡੀਆਂ ਭਰ ਭਰ ਕੇ ਜਿਹੜਾ ਗਾ ਦੂਜੇ ਦੂਜੇ ਲੜ ਦੇ ਵਿੱਚ ਜਿਹੜੇ ਚੁੰਡੀਆਂ ਭਰ ਭਰ ਕੇ ਵੱਟ ਆ ਜਿਹੜੇ ਉਹ ਬਣਾ ਰਹੇ ਹਾਂ। ਲਓ ਜੀ, ਵੱਧ ਤੋਂ ਵੱਧ ਵੱਟ ਬਣਾਉਣ ਦੇ ਲਈ ਇਹਦੇ ਵਿੱਚ ਪੂਣੀ ਦੇ ਖੁੱਲ੍ਹੇ ਪੱਲੇ ਆ ਜਿਹੜੇ ਉਹ ਹਮੇਸ਼ਾ ਥੱਲੜੀ ਸਾਈਡ ਅਤੇ ਪੂਣੀ ਥੋੜ੍ਹੀ ਜਿਹੀ ਜ਼ਿਆਦਾ ਖਿਲਾਰਨੀ ਪੈਂਦੀ ਹੈ, ਜਿਹਦੇ ਨਾਲ ਵੱਟ ਦਸਤਾਰ ਦੇ ਵਿੱਚ ਬਰੀਕ ਵੱਟ ਵੱਧ ਤੋਂ ਵੱਧ ਪੈ ਜਾਂਦਾ। ਦੇਖੋ ਜੀ, ਜਿਹੜੇ ਆਪਣੇ ਵੱਟ ਆਪਾਂ ਚੁੰਡੀਆਂ ਬਣਾ ਚੁੰਡੀਆਂ ਭਰ ਭਰ ਕੇ ਬਣਾਏ ਸੀਗੇ, ਉਹ ਬਣਾਉਣ ਤੋਂ ਬਾਅਦ ਇੱਕ ਥਾਂ ਪਿੰਚ ਕੀਤੀ। ਪਿੰਚ ਕਰਨ ਤੋਂ ਬਾਅਦ ਜਿਹੜੇ ਵੱਟ ਅੰਦਰ ਚਲੇ ਗਏ ਜਾਂ ਬਾਹਰ ਨੂੰ ਜ਼ਿਆਦਾ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਆਪਾਂ ਜਿਹੜੇ ਕਰ ਰਹੇ ਹਾਂ ਸੈੱਟ। ਦੇਖੋ ਜੀ, ਜਿਹੜੇ ਬਰੀਕ ਵੱਟ ਹੈ ਉਹ ਆਪਾਂ ਬਣਾਏ ਸੀ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਐਂਡ ਤੱਕ ਸੈੱਟ ਕਰਕੇ ਜਦੋਂ ਆਪਣੇ ਬਰੀਕ ਵੱਟ ਨੇ ਜਿਹੜੇ ਐਂਡ ਤੱਕ ਬਰੀਕ, ਜਿੱਥੇ ਆਪਾਂ ਕੰਨ ਦੇ ਕੰਨ ਦੀ ਬੈਕ ਸਾਈਡ ਤੱਕ, ਠੀਕ ਹੈ, ਜਿੱਥੇ ਤੱਕ ਆਪਾਂ ਨੂੰ ਦੀਂਹਦੇ ਆ ਬਰੀਕ ਵੱਟ ਆ ਜਿਹੜੇ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਲਗਾਵਾਂਗੇ। ਲਓ ਜੀ, ਦੇਖੋ ਜੀ ਕਿੱਦਾਂ ਆਪਾਂ ਜਿਹੜੇ ਬਰੀਕ ਵੱਟ ਆ ਉਹ ਸੈੱਟ ਕਰਕੇ ਆਪਾਂ ਜਿਹੜੇ ਲਗਾ ਲਏ ਨੇ। ਉਸੇ ਤਰ੍ਹਾਂ ਫਿਰ ਆਪਾਂ ਜਿਹੜਾ ਸੱਜੀ ਸਾਈਡੋਂ ਹਲਕਾ ਹਲਕਾ ਜਿਹਾ ਪਿੰਚ ਕੀਤਾ, ਪੂਣੀ ਦੇ ਦੋਨੇ ਪੱਲੇ ਹਮੇਸ਼ਾ ਥੱਲੜੀ ਸਾਈਡ ਅਤੇ ਆਪਾਂ ਜਿਹੜੀ ਪੂਣੀ ਆ, ਪੂਣੀ ਦਾ ਪੱਲਾ ਹੈਗਾ ਜਿਹੜਾ ਉਹ ਖੋਲ੍ਹ ਲਿਆ। ਖੋਲ੍ਹਣ ਤੋਂ ਬਾਅਦ ਹੁਣ ਆਪਾਂ ਜਿਹੜਾ ਉੱਪਰਲੇ ਪੱਲੇ ਦੇ ਵਿੱਚੋਂ ਬਰੀਕ ਵੱਟ ਆ ਜਿਹੜੇ ਉਹ ਆਪਾਂ ਬਣਾ ਰਹੇ ਹਾਂ ਚੁੰਡੀਆਂ ਭਰ ਭਰ ਕੇ। ਦੇਖੋ ਜੀ ਕਿੱਦਾਂ ਆਪਾਂ ਜਿਹੜੇ ਬਰੀਕ ਵੱਟ ਬਣਾਉਣੇ ਆ ਅਤੇ ਆਪਾਂ ਉਂਗਲਾਂ ਦੀ ਮੂਵਮੈਂਟ ਚੈੱਕ ਕਰੋ ਵੀ ਕਿੱਦਾਂ ਆਪਾਂ ਪਹਿਲੇ ਪੱਲੇ ਦੇ ਵਿੱਚੋਂ ਬਰੀਕ ਵੱਟ ਆ ਜਿਹੜੇ ਉਹ ਬਣਾਏ ਆ, ਫਿਰ ਉਸੇ ਤਰ੍ਹਾਂ ਹੀ ਦੂਸਰੇ ਪੱਲੇ ਦੇ ਵਿੱਚੋਂ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਆ ਜਿਹੜੇ ਉਹ ਆਪਾਂ ਬਣਾ ਰਹੇ ਹਾਂ। ਠੀਕ ਹੈ ਜੀ, ਦੇਖੋ ਜੀ ਪ੍ਰੋਪਰ ਤਰੀਕੇ ਨਾਲ ਐਂਡ ਤੱਕ ਉਹ ਆਪਾਂ ਜਿਹੜੇ ਵੱਟ ਨੇ ਆਪਾਂ ਬਣਾ ਲਏ ਨੇ ਪੱਲੇ ਪੂਰੇ ਪੱਲੇ ਦੇ ਵਿੱਚੋਂ। ਹੁਣ ਆਪਾਂ ਹਲਕਾ ਜਿਹਾ ਪਿੰਚ ਕੀਤਾ। ਪਿੰਚ ਕਰਨ ਦੇ ਨਾਲ ਦੇਖੋ ਜੀ, ਹੁਣ ਆਪਾਂ ਜਿਹੜੇ ਵੱਟ ਆਪਣੇ ਅੰਦਰ ਚਲੇ ਗਏ ਆ, ਉਹਨਾਂ ਨੂੰ ਪ੍ਰੋਪਰ ਚੁੰਡੀਆਂ ਭਰ ਭਰ ਕੇ ਪ੍ਰੋਪਰ ਤਰੀਕੇ ਨਾਲ ਐਂਡ ਤੱਕ, ਦੇਖੋ ਜੀ ਪੂਣੀ ਖਿਲਾਰ ਕੇ ਥੋੜ੍ਹੀ ਜਿਹੀ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਆਪਣੀ ਬਰੀਕ ਵੱਟ ਨੇ ਇਹ ਵੱਧ ਤੋਂ ਵੱਧ ਦਿਖਾਏ ਗਏ ਆ ਕਿਵੇਂ ਬਣਦੇ ਆ, ਕਿਵੇਂ ਆਪਾਂ ਬਣਾਏ ਆ। ਠੀਕ ਹੈ ਜੀ, ਦੇਖੋ ਜਿਹੜੇ ਵੱਟ ਆਪਣੇ ਬਣਾਏ ਸੀਗੇ ਆਪਾਂ ਚੁੰਡੀਆਂ ਭਰ ਭਰ ਕੇ ਜਿਹੜੇ ਅੰਦਰ ਚਲੇ ਗਏ, ਉਹਨਾਂ ਨੂੰ ਆਪਾਂ ਦੇਖੋ ਜੀ ਕਿੱਦਾਂ ਆਪਾਂ ਪ੍ਰੋਪਰ ਤਰੀਕੇ ਨਾਲ ਜਿੰਨਾ ਜਿੱਥੋਂ ਤੱਕ ਆਪਾਂ ਨੂੰ ਐਂ ਨਹੀਂ ਲੱਗਦਾ ਵੀ ਜਿਹੜੇ ਆਪਣੇ ਬਰੀਕ ਵੱਟ ਨੇ ਪ੍ਰੋਪਰ ਤਰੀਕੇ ਨਾਲ ਸੈੱਟ ਨਹੀਂ ਹੋਏ, ਉਹਨਾਂ ਤੱਕ ਆਪਾਂ ਲੜ ਨੂੰ ਨਹੀਂ ਲਗਾਵਾਂਗੇ। ਇਹਦੇ ਵਿੱਚ ਆਪਾਂ ਨਾ ਕੋਈ ਪੱਗ ਪਿੰਨ, ਨਾ ਕੋਈ ਸੂਈ, ਕੋਈ ਵੀ ਨਹੀਂ ਚੀਜ਼ ਨਹੀਂ ਉਹ ਕਰੇਗੀ। ਸਿੰਪਲ ਤੁਹਾਨੂੰ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ, ਸਿੰਪਲੀ ਦਸਤਾਰ ਹੈ ਜਿਹੜੀ ਉਹ ਸਜਾ ਰਹੇ ਹਾਂ। ਹਲਕੀ ਹਲਕੀ ਜਿਹੀ ਸਾਈਡਾਂ ਤੋਂ ਸੈੱਟ ਕਰ ਰਹੇ ਹਾਂ, ਸੱਜੀ ਸਾਈਡੋਂ ਹਲਕਾ ਹਲਕਾ ਜਿਹਾ ਦਬਾ ਰਹੇ ਹਾਂ। ਲਓ ਜੀ, ਦੋਨੇ ਪੱਲੇ ਖੋਲ੍ਹ ਕੇ, ਪੱਲਾ ਪੂਰਾ ਪ੍ਰੋਪਰ ਖੋਲ੍ਹ ਕੇ, ਖੋਲ੍ਹਣ ਤੋਂ ਬਾਅਦ ਦੇਖੋ ਨਿਚਲੇ ਪੱਲੇ ਨੂੰ ਨੀਚੇ ਨੂੰ ਖਿੱਚ ਕੇ ਉੱਪਰਲਾ ਪੱਲਾ ਥੋੜ੍ਹਾ ਉੱਪਰ ਰੱਖਾਂਗੇ, ਜਿਹੜੇ ਉੱਪਰਲੇ ਪੱਲੇ ਦੇ ਵਿੱਚ ਬਰੀਕ ਵੱਟ ਆ ਜਿਹੜੇ ਵੱਧ ਤੋਂ ਵੱਧ ਪੈ ਜਾਣ, ਅਤੇ ਫਿਰ ਉਸੇ ਤਰ੍ਹਾਂ ਆਪਾਂ ਜਿਹੜੇ ਨਿਚਲੇ ਪੱਲੇ ਦੇ ਵਿੱਚੋਂ ਵੱਟ ਆ ਜਿਹੜੇ ਉਹ ਆਪਾਂ ਬਣਾਵਾਂਗੇ। ਲਓ ਜੀ, ਦੇਖੋ ਆਪਾਂ ਕਿੱਦਾਂ ਬਰੀਕ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਨੇ ਜਿਹੜੇ ਉਹ ਆਪਾਂ ਬਣਾ ਰਹੇ ਹਾਂ। ਦੇਖੋ, ਵੱਧ ਤੋਂ ਵੱਧ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਵੀਰ ਦਸਤਾਰ ਸਜਾਉਂਦੇ ਆ, ਦਸਤਾਰ ਸਜਾਉਣ ਤੋਂ ਪਹਿਲਾਂ ਜਿਹੜੀ ਵੀ ਟਾਈਪ ਦੀ ਦਸਤਾਰ ਸਜਾਉਣੀ ਆ, ਪਟਿਆਲਾ ਸ਼ਾਹੀ ਜਾਂ ਅੰਮ੍ਰਿਤਸਰ ਸ਼ਾਹੀ, ਜਿਹੜੀ ਵੀ ਦਸਤਾਰ ਸਜਾਉਣੀ ਸਟਾਰਟ ਕਰਨੀ ਆ, ਉਹਨੂੰ ਉਹ ਤੋਂ ਪਹਿਲਾਂ ਇੱਕ ਵਾਰੀ ਉਹਦੀ ਵੀਡੀਓ ਜਿਹੜੀ ਇੱਕ ਵਾਰ ਦੇਖ ਲਿਆ ਕਰੋ ਅਤੇ ਫਿਰ ਜਿਹੜੇ ਨਵੇਂ ਵੀਰ ਸਜਾਉਣੀ ਸਿੱਖਦੇ ਆ ਅਤੇ ਫਿਰ ਉਹ ਉੱਦਾਂ ਸਜਾ ਕੇ ਦੇਖਿਆ ਕਰੋ ਅਤੇ ਪ੍ਰੋਪਰ ਹੌਲੀ ਹੌਲੀ ਵਧੀਆ ਦਸਤਾਰ ਹੈ ਜਿਹੜੀ ਉਹ ਸਜਾਉਣੀ ਸਿੱਖ ਜਾਂਦੇ। ਦੇਖੋ ਜੀ, ਆਪਾਂ ਜਿਹੜੇ ਇਹਦੇ ਵਿੱਚ ਬਰੀਕ ਵੱਟ ਸੀ ਚੁੰਡੀਆਂ ਭਰ ਭਰ ਕੇ ਬਣਾਏ ਸੀ, ਉਹਨੂੰ ਸੈੱਟ ਕਰ ਰਹੇ ਹਾਂ। ਸੈੱਟ ਕਰਨ ਤੋਂ ਬਾਅਦ ਦੇਖੋ, ਜਿਹੜਾ ਆਪਣਾ ਲੜ ਹੈ ਉਹ ਵੀ ਲੱਗ ਲਿਆ। ਹਲਕਾ ਹਲਕਾ ਜਿਹਾ ਆਪਾਂ ਖੱਬੀ ਸਾਈਡੋਂ ਜਿਹੜਾ ਉੱਪਰਲੀ ਸਾਈਡੋਂ ਦਸਤਾਰ ਨੂੰ ਦਬਾ ਰਹੇ ਹਾਂ ਵੀ ਜ਼ਿਆਦਾ ਉੱਪਰ ਨੂੰ ਨਾ ਚਲੀ ਜਾਵੇ। ਦੇਖੋ, ਹਲਕਾ ਹਲਕਾ ਜਿਹਾ ਜਿਹੜੇ ਆਪਣੇ ਲੜ ਹੈ ਸੱਜੀ ਸਾਈਡੋਂ ਥੱਲੇ ਆ ਗਏ ਨੇ, ਉਹਨਾਂ ਨੂੰ ਹਲਕਾ ਹਲਕਾ ਉੱਪਰ ਨੂੰ ਚੱਕ ਰਹੇ ਹਾਂ। ਲਓ ਜੀ, ਪਿੰਚ ਵਾਲੀ ਸਾਈਡੋਂ ਥੋੜ੍ਹਾ ਜਿਹਾ ਦਿੱਕਤ ਜਿਹੀ ਲੱਗ ਰਹੀ ਸੀ ਪਿੰਚ ਨੂੰ, ਇਹ ਪ੍ਰੋਪਰ ਤਰੀਕੇ ਨਾਲ ਪਿੰਚ ਕਰ ਰਹੇ ਹਾਂ। ਠੀਕ ਹੈ ਜੀ। ਦੇਖੋ, ਜਿਹੜਾ ਆਪਣਾ ਮੂੰਹ 'ਚ ਲੜ ਫੜਿਆ ਸੀ ਉਹ ਬਾਹਰ ਉਹ ਸੀਗਾ, ਦਸਤਾਰ ਥੋੜ੍ਹੀ ਜਿਹੀ ਆਹ ਹੋ ਜਾਂਦੀ ਹੈ, ਸੈੱਟ ਕਰ ਰਹੇ ਹਾਂ। ਲਓ ਜੀ, ਫਿਰ ਉਸੇ ਤਰ੍ਹਾਂ ਹੀ ਪੂਣੀ ਦੇ ਖੁੱਲ੍ਹੇ ਪੱਲੇ ਹਮੇਸ਼ਾ ਥੱਲੜੀ ਸਾਈਡ। ਠੀਕ ਹੈ, ਇਹਦੇ ਵਿੱਚ ਪੂਣੀ ਹੈ ਜਿਹੜੀ ਸਿੰਪਲ ਪੂਣੀ ਵਰਤੀ ਗਈ ਹੈ। ਲਓ ਜੀ, ਹਲਕਾ ਜਿਹਾ ਪਿੰਚ ਕੀਤਾ। ਲਓ ਜੀ, ਨੀਚਲਾ ਪੱਲਾ ਨੀਚੇ ਨੂੰ ਖਿੱਚਾਂਗੇ, ਉੱਪਰਲਾ ਪੱਲਾ ਥੋੜ੍ਹਾ ਜਿਹਾ ਉੱਪਰ ਨੂੰ ਰੱਖ ਕੇ। ਠੀਕ ਹੈ ਜੀ, ਪੂਣੀ ਦੇ ਖੁੱਲ੍ਹੇ ਪੱਲੇ ਹਮੇਸ਼ਾ ਥੱਲੜੀ ਸਾਈਡ। ਜਿਹੜੇ ਵੀ ਨਵੀਂ ਦਸਤਾਰ ਸਜਾਉਣੀ ਸਿੱਖਦੇ ਆ, ਉਹ ਪੂਣੀ ਦੇ ਖੁੱਲ੍ਹੇ ਪੱਲੇ ਜਿਹੜੇ ਉੱਪਰਲੀ ਸਾਈਡ ਜਾਂਦੇ ਆ, ਮਟੀਰੀਅਲ ਪੱਲਾ ਪਾਸਾ ਨਿਚਲੀ ਸਾਈਡ ਲਿਆ ਹੋਇਆ, ਜਿਹਦੇ ਕਾਰਨ ਉਹਨਾਂ ਨੂੰ ਦਸਤਾਰ ਸਜਾਉਣ ਵੇਲੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਲਓ ਜੀ, ਦੇਖੋ ਆਪਾਂ ਕਿੱਦਾਂ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਜਿਹੜੇ ਉਹ ਬਣਾਵਾਂਗੇ। ਉੱਪਰਲੇ ਪੱਲੇ ਨੂੰ ਹਲਕਾ ਜਿਹਾ ਸੈੱਟ ਕੀਤਾ। ਲਓ ਜੀ, ਦੇਖੋ ਆਪਾਂ ਕਿੱਦਾਂ ਜਿਹੜੇ ਬਰੀਕ ਵੱਟ ਹੈ ਉਹ ਆਪਾਂ ਬਣਾ ਰਹੇ ਹਾਂ। ਚੁੰਡੀਆਂ ਭਰ ਭਰ ਕੇ ਉੱਪਰਲੇ ਪੱਲੇ 'ਚੋਂ ਵੱਟ ਬਣਾਏ ਆ, ਫਿਰ ਉਸੇ ਤਰ੍ਹਾਂ ਹੀ ਨਿਚਲੇ ਪੱਲੇ ਦੇ ਵਿੱਚੋਂ ਬਰੀਕ ਵੱਟ ਆ ਜਿਹੜੇ ਉਹ ਆਪਾਂ ਬਣਾ ਰਹੇ ਹਾਂ। ਠੀਕ ਹੈ ਜੀ, ਉਮੀਦ ਹੈ ਵੀਡੀਓ ਪਸੰਦ ਆਊਗੀ ਅਤੇ ਦਸਤਾਰ ਦੀ ਸ਼ੇਪ ਦੱਸਿਓ ਵੀ ਆਪਣੀ ਜਿਹੜੀ ਆਪਣੀ ਦਸਤਾਰ ਆਪਾਂ ਸਜਾ ਰਹੇ ਹਾਂ, ਠੀਕ ਹੈ, ਵੀ ਕਿਵੇਂ ਲੱਗੀ। ਦਸਤਾਰ ਦਾ ਕੱਪੜੇ ਦੀ ਲੈਂਥ ਹੈਗੀ ਆ ਸਾਢੇ ਛੇ ਮੀਟਰ ਫੁੱਲ ਵੈਲ ਦੇ ਵਿੱਚ। ਠੀਕ ਹੈ ਜੀ, ਉਮੀਦ ਹੈ ਵੀਰਾਂ ਨੂੰ ਪਸੰਦ ਆਊਗੀ ਅਤੇ like, ਕਮੈਂਟ, shear ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਚੈਨਲ ਨੂੰ subscribe ਕਰ ਲਿਓ ਅਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ subscribe ਕਰਿਓ। ਲਓ ਜੀ, ਜਿਹੜੀ ਆਪਣੀ ਦਸਤਾਰ ਹੈ ਉਹ ਆਪਾਂ ਸਜਾ ਲਈ ਹੈ, ਬਿਲਕੁਲ ਤਿਆਰ ਹੈ। ਲਓ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦੇਖੋ ਆਪਾਂ ਜਿਹੜੀ ਦਸਤਾਰ ਹੈ ਉਹ ਆਪਾਂ ਤਕਰੀਬਨ ਸਜਾ ਲਈ ਹੈ। ਸਾਰੇ ਵੀਰਾਂ ਦਾ ਦੁਬਾਰਾ ਤੋਂ ਫਿਰ ਬਹੁਤ ਬਹੁਤ ਧੰਨਵਾਦ ਜਸਵੀਰ pb ਇਕੱਤੀ turban 'ਤੇ। ਲਓ ਜੀ, ਦੇਖੋ ਜੀ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਦੁਬਾਰਾ ਤੋਂ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ khalsa.